ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਇੱਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ ਬੈਠ ਕੇ ਦੱਸਿਆ ਵੀ ਮੇਰੀ ਸਲਵਾਰ ਟਿੱਕਰ ਪਾੜ ਗਈ ਛਾਹ ਵਿੱਚ ਮੇਰਾ ਘੜਤਾ ਇੰਨਾ ਕੁੱਟਿਆ ਮਾਰਿਆ ਨਾ ਮੈਨੂੰ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਦਤਾ ਮੁੰਡੇ ਦਾ ਭਨ੍ਹਈਆ ਜੀਜੇ ਦੇ ਗੋਲੀਆਂ ਲਗੀਆਂ ਅਸੀਂ ਬਿਆਨ ਨਹੀਂ ਕਰ ਸਕਦੇ ਜਿੱਨਾ ਸਾਡੇ ਨਾਲ ਤੱਕਾ ਇਹ ਨਾ ਕੀਤਾ ਮੈਂ ਸਰਵਣ ਸਿੰਘ ਆ ਜੀ ਇਹ ਬੱਗੇ ਵਾਲੇ ਦੀ ਗਵਾਰਦਾ ਤਾਂ ਸਾਡੀ ਕੁੜੀ ਆ ਵੀ ਇਹ ਬੱਗੇ ਵਾਲੇ ਤੇ ਮੇਰੇ ਮੇਰਾ ਸਾਲਾ ਵੋਂਦੇ ਮਿੱਡੂ ਵਾਲਾ ਪਿੰਡ ਆ ਜੀ ਉਹਦਾ ਲੜਕਾ ਜਿੰਦੇ ਗੋਲੀਆਂ ਲੱਗੀਆਂ ਵਾ ਤਿੰਨ ਚਾਰ ਦਿਨ ਹੋ ਗਏ ਜੀ ਅਸੀਂ ਇਹ ਫੈਸਲਾ ਕਰਾ ਰਹੇ ਆ ਅੱਜ ਨਾ ਮੁੰਡੇ ਦਾ ਫੁੱਫੜ ਵੀ ਸੱਦਿਆ ਸੀ ਅਸੀਂ ਪੰਚਾਇਤ ਲੈ ਕੇ ਗਏ ਸੀ ਉੱਥੇ ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਗਏ ਹਾਂ ਵੀਰਵਾਰ ਦਾ ਟਾਈਮ ਦੇ ਕੇ ਆਏ ਹਾਂ ਅੱਜ ਸੰਗਰਾਮ ਕਰਕੇ ਅਸੀਂ ਜਾਣਾ ਨਹੀਂ ਚਾਹੁੰਦੇ ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਇਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ ਬੈਠ ਕੇ ਦੱਸਿਆ ਵੀ ਮੇਰੀ ਸਲਵਾਰ ਟਿੱਕਰ ਪਾੜ ਗਈ ਛਾਹ ਵਿੱਚ ਮੇਰਾ ਕੱਢਦਾ ਇੰਨਾ ਕੁੱਟਿਆ ਮਾਰਿਆ ਨਾ ਮੈਨੂੰ ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਤੇ ਜਿਹੜਾ ਮੁੰਡੇ ਦਾ ਫੁੱਫੜ ਉਹ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦੋ ਸਵੇਰੇ ਤੁਸੀਂ ਗੁਰੂ ਘਰੇ ਪੰਚਾਇਤ ਅਸੀਂ ਸੱਦੀ ਹੀ ਇਸੇਰੇ ਜੋ ਨਬਟਾਰਾ ਹੋਇਆ ਸਵੇਰੇ ਹੋ ਜਾਏਗਾ ਅਹੀਂ ਸਾਰੇ ਇਹਨਾਂ ਦੇ ਬੱਗੇ ਹਾਂਜੀ ਮਾਮਲਾ ਕੀ ਹੈ ਪੁਰਾਣਾ ਮਾਮਲਾ ਜੀ ਅੱਜ ਦਾ ਜਿਹੜੀ ਗੱਲਬਾਤ ਤੁਸੀਂ ਸੁਣ ਚ ਗੱਲ ਨਿਕਲੀ ਹੈ ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਦਿੱਤਾ ਮੁੰਡੇ ਦਾ ਪਿਓ ਅੱਗੋਂ ਆਂਦਾ ਵੀ ਦਾਜ ਅਸੀਂ ਤਾਂ ਮੰਗਿਆ ਨਹੀਂਗਾ ਜੇ ਕੋਈ ਦੇਂਦਾ ਤੇ ਆਪਦੀ ਧੀ ਨੂੰ ਦੇਂਦਾ ਇਹਦਾ ਮਤਲਬਾ ਵੀ ਫਿਰ ਮੰਗਦੇ ਸੀ ਬਾਕੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ ਅੱਜ ਤੋਂ ਪਿੱਛੇ-ਪਿੱਛੇ ਦਾਸਰੀ ਪੰਚਾਇਤਾਂ ਹੋ ਗਈਆਂ ਅੱਜ ਦੋ ਗੱਡੀਆਂ ਲੈ ਕੇ ਮੁੰਡਾ ਆਇਆ ਜੀ ਸਾਡੇ ਪਿੰਡ ਦੇ ਨੇੜੇ ਪਿੰਡ ਨਾਲ ਕਬੱਡੀ ਹੋ ਰਹੀ ਸੀ ਉੱਥੇ ਆ ਕੇ ਤੇ ਮੁੰਡੇ ਨੂੰ ਬੱਗੇ ਮਿੱਡੂ ਵਾਲੇ ਦੇ ਕੋਲ ਪਿੰਡ ਆ ਤੇ ਉੱਥੇ ਆ ਕੇ ਗੋਲੀਆਂ ਮਾਰ ਕੇ ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਇੱਕ ਪੁੱਫੜਾ ਬਹੁਤ ਜਿਆਦਾ ਧੱਕਾ ਕੀਤਾ ਜੀ ਇਹਨਾਂ ਨੇ ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ ਜਿੰਦੇ 4 ਗੋਲੀਆਂ ਲੱਗੀਆਂ ਹੁਣ ਮੁੰਡੇ ਦਾ ਬਣੋ ਗਿਆ ਹਾਂ ਮੁੰਡੇ ਦਾ ਬਣਵਾਈਆ ਜੀ ਮੁੰਡੇ ਦਾ ਬਣੋ ਗਿਆ ਮੁੰਡੇ ਦਾ ਬਣਵਾਈਆ ਜੀ ਜਿੰਦੇ ਗੋਲੀਆਂ ਲੱਗੀਆਂ ਮੰਗ ਹੈ ਇਹਦਾ ਪ੍ਰਸ਼ਾਸਨ ਤੋਂ ਕਹਿੰਨੇ ਆ ਵੀ ਜੋ ਇਨਸਾਫ ਕੀਤਾ ਜਾਵੇ ਸਾਡੇ ਨਾਲ ਬਾਡੀ ਧੀ ਨਾ ਵੀ ਬਹੁਤ ਜਿਆਦਾ ਧੱਕਾ ਕਰਦੇ ਪਏ ਅਸੀਂ ਬਿਆਨ ਨਹੀਂ ਕਰ ਸਕਦੇ ਜੀ ਜਿੰਨਾ ਸਾਡੇ ਨਾਲ ਧੱਕਾ ਇਹਨਾਂ ਕੀਤਾ ਮੈਂ ਜਿਹੇਦਾਰ ਬੰਦਾ ਮੈਨੂੰ 10 ਦਿਨ ਹੋ ਗਏ ਮੈਂ ਖੱਜਲਖਵਾਰ ਹੁੰਦੇ ਆ ਰਾਤੀ ਮੈਂ 8 ਵਜੇ ਘਰੇ ਗਿਆ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਅਹੀਂ ਮਿੰਨਤਾ ਤੱਕ ਮੈਂ ਹੱਥ ਟਿੱਕਰ ਅੱਜ ਜੋੜ ਕੇ ਆਇਆ ਵੀ ਦੋ ਚਾਰ ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ ਅੱਜ ਰਾਤ ਦੀ ਰਾਤ ਕੱਢ ਲੋ ਤੁਹਾਡਾ ਭਤੀਆ ਵਾ ਜਗਰਾਜ ਸਿੰਘ ਫਿਰ ਉਹਨਾ ਬਲਵਿੰਦਰ ਸਿੰਘ ਇਹ ਬਰੋਨੇ ਨਾਲ ਕੁੜੀ ਨੂੰ ਕੋੜਦਾ ਮਾਰਦਾ ਹੈ ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਕੇ ਉਸੇ ਗੋਲਗਾ ਮਾਰ ਦਿੱਤੀ ਭਾਈ ਹੋਰ ਤੁਹਾਡੇ ਇਹਦਾ ਗੱਲ ਕੋਈ ਨਹੀਂ ਤੇ ਉਹ ਵੀ ਇਹਦਾ ਅੱਜ ਉਹਨੇ ਪਿਉਰੇ ਵੀ ਆਖਿਆ ਕੋਈ ਨਹੀਂ ਤੁਹਾਨੂੰ ਦੱਸ ਦੇ ਬੜਾ ਫੇਨ ਲੱਗਿਆ ਚਾਹ ਬੱਗੀਆਂ ਆ ਚਾਰ ਗੋਰੀ ਹੁਣ ਪਤਾ ਲੱਗੂ ਬਾਹਰ ਜਦੋਂ ਅਸੀਂ ਦੇਖਾਂਗੇ ਸਰ ਮਾਮਲਾ ਕੀ ਹੈ ਇਹਦੀ ਇਹਨਾਂ ਦੇ ਜਿਹੜਾ ਜਗਰਾਜ ਸਿੰਘ ਹੈ ਇਹਦੇ ਜਿਹੜੇ ਬੁਲੀਆਂ ਮਾਰੀਆਂ ਹੈ ਇਹਦੇ ਜੀਜੇ ਨੇ ਜਿਹੜਾ ਜਗਜੀਤ ਸਿੰਘ ਹੈ ਤੇ ਉਹ ਇਹਨਾਂ ਦਾ ਆਪਸੀ ਜਿਹੜੀ ਇਹਦਾ ਲੜਕੀ ਨੂੰ ਉਹ ਥੋੜਾ ਤੰਗ ਪ੍ਰੇਸ਼ਾਨ ਕਰਦਾ ਸੀ ਤੇ ਇਹਨਾਂ ਦੇ ਦੋ ਤਿੰਨ ਦਿਨ ਇਹਨਾਂ ਦੀਆਂ ਪੰਚਾਇਤਾਂ ਉੱਤੇ ਹੁੰਦੀਆਂ ਰਹੀਆਂ ਤੇ ਹੁਣ ਉਹਨੇ ਕਬੱਡੀ ਉੱਤੇ ਮੈਚ ਚੱਲਦਾ ਸੀ ਪਿੰਡ ਦੇ ਵਿੱਚ ਉਥੇ ਉਸਨੇ ਆ ਕੇ ਤੇ ਇਹਦੇ ਤੇ ਫਾਇਰ ਕੀਤਾ ਤੇ ਉਹ ਸਾਡੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ ਉਹਨੂੰ ਫੜ ਲੈਣੇ ਜਲਦੀ ਆ ਸੀ ਰنجੀਤ ਸਿੰਘ ਜੀ ਆਪ ਸੀ ਰنجੀਤ ਸਿੰਘ ਜੀ ਕਬੱਡੀ ਉੱਤੇ ਮੈਚ ਚੱਲਦਾ ਸੀ ਇਹ ਜੁਗਰਾਜ ਆ ਤੇ ਇਹਦਾ ਜਿਹੜਾ ਜੀਜਾ ਹੈ ਜਗਜੀਤ ਇਹਨਾਂ ਦੇ ਦੱਸਣ ਮੁਤਾਬਕ ਕੋਣੇ ਫਾਇਦੇ ਦੇ ਮਾਰੇ ਆ ਤੇ ਉਸ ਨੂੰ ਅਸੀਂ ਜਲਦੀ ਕਰਲਾਂਗੇ ਗ੍ਰਿਫਤਾਰ ਕਿੰਨੇ ਨੂੰ ਤੰਗ ਪਰੇਸ਼ਾਨ ਕਰਨ ਦਾ ਪਜੀ ਮਾਮਲਾ ਸਰ ਹਾਂਜੀ ਉਹਦੀ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਜੀ ਹਾਂ ਇਹਦੀ ਜਿਹੜਾ ਇੰਜਰਡ ਹੈ ਇਦੀ ਭੈਣ ਮੈਰਿਡ ਸੀਗੀ ਜਗਜੀਤ ਨਾਲ ਉਹਨੂੰ ਉਹ ਤੰਗ ਪਰੇਸ਼ਾਨ ਕਰਦੇ ਸੀ ਤੇ ਉਹ ਮਸਲਾ ਜੀ ਸਰ ਹਾਲਤ ਕੀ ਆ ਤੇ ਕਿੰਨੀਆਂ ਕੋਈ ਗੋਲੀਆਂ ਠੀਕ ਆ ਜੀ ਉਹ ਡਾਕਟਰ ਸਾਹਿਬ ਕਰ ਰਹੇ ਆ ਬਾਕੀ ਡਾਕਟਰ ਸਾਹਿਬ ਨੂੰ ਪਤਾ ਹੋਊਗਾ ਪ੍ਰੋਪਰਲੀ ਕਰ ਰਹੇ ਮੈਂ ਜਾ ਕੇ ਮਿਲ ਕੇ ਆਂ ਡਾਕਟਰ ਸਾਹਿਬ ਨੂੰ ਵੀ ਕਿ ਤਾਂ ਕਿ ਚੰਗੀ ਤਰ੍ਹਾਂ ਵਧੀਆ ਇਲਾਜ ਹੋਵੇ ਠੀਕ ਹੋ ਜਾਵੇ ਥੈਂਕ ਯੂ ਸਰ